ਦੋਸਤੋ, ਗੁੱਡ ਮਾਰਨਿੰਗ। ਆਪਾਂ ਹੋ ਗਏ ਹਾਂ ਤਿਆਰ ਤੇ ਆਪਾਂ ਨੂੰ ਵੱਜਿਆ ਸਵੇਰੇ ਸਵੇਰੇ ਫੋਨ ਸਵਾਰੀ ਦਾ ਲੁਧਿਆਣੇ ਜਾਣ ਵਾਸਤੇ। ਲੁਧਿਆਣੇ ਜਾਣ ਲੱਗੇ ਹਾਂ। ਦੇਖਦੇ ਹਾਂ ਅੱਗੇ ਰਸਤੇ 'ਚ ਕਿੱਦਾਂ ਮੌਸਮ ਦਾ ਹਾਲ ਰਹਿੰਦਾ ਤੇ ਕੀ ਬਣਦਾ। ਲੋ ਜੀ, ਆਪਾਂ ਹੋ ਗਏ ਤਿਆਰ। Sohan Lal ਦਾ ਟੈਗ ਵਰਦੀ ਦਾ ਪਾ ਲਿਆ, ਵਰਦੀ ਪਾ ਲਈ। ਦੇਖੀ ਬਾਬਾ, ਬੰਦਾ ਹੀ ਪਲਟ ਗਿਆ। ਕੋਈ ਗੱਲ ਨਹੀਂ।
ਸੀਐਨਜੀ ਉਤਰਨਾ ਪੈਣਾ।
ਹੂੰ, ਹੋ ਗਿਆ ਨਾ।
ਹਾਂ।
ਜ਼ਿਆਦਾ ਹੈ। ਪਰ ਇੱਕ ਚੀਜ਼ ਹੈ, ਕੁਦਰਤ ਦਾ ਜ਼ੋਰ ਵੀ ਕਿਸੇ ਕਾ ਨਹੀਂ, ਕਿਉਂ?
ਲੋਡ ਤੋਂ ਵੱਧ ਕੋਈ ਨਹੀਂ ਹੈ ਚੀਜ਼।
ਹਾਂ, ਲੋਡ ਦੇ ਵੱਧੇ ਆ, ਜਿੰਨੀ ਵੀ ਹੋ ਰਹੀ ਤਕਰੀਬਨ ਬਾਰਿਸ਼ ਹੈ, ਲੋਡ ਦੇ ਵੱਧੇ ਹੀ ਆ।
ਚਾਹੇ ਲੋਡ ਤੇ ਬਾਅਦ ਸੁੱਕਾ ਹੈ, ਚਾਹੇ ਲੋਡ ਤੇ।
ਲੁਧਿਆਣੇ ਦੀ ਐਂਟਰੀ ਆ ਬਈ। ਮਤਲਬ ਚੀਕ ਆਇਆ ਵਿੱਚ ਨਾ ਨਾਲਾ ਨਾਲ। ਬਹੁਤ ਬਾਰਿਸ਼ ਹੈ ਜੀ ਰਸਤੇ 'ਚ, ਬਹੁਤ ਜ਼ਿਆਦਾ। ਲੁਧਿਆਣੇ ਪਹੁੰਚ ਗਏ ਆਪਾਂ, ਪਰ ਬਹੁਤ ਬੁਰਾ ਹਾਲ ਹੈ ਜੀ ਮੌਸਮ ਦਾ ਤਾਂ ਨਾ, ਇੰਨਾ ਬੁਰਾ ਹਾਲ ਹੱਦੋਂ ਜ਼ਿਆਦਾ। ਸਾਹਮਣੇ ਸ਼ਾਪ ਸੀਗੀ ਯਾਰ, ਦਿਲ ਕਰ ਰਿਹਾ ਸੀ ਕੁਝ ਖਾਣ ਨੂੰ, ਥੋੜ੍ਹੀ ਥੋੜ੍ਹੀ ਆਈਟਮਾਂ ਲੈ ਯਾਰ। ਭੁੱਖ ਲੱਗ ਗਈ ਯਾਰ, ਹੋਟਲ ਦੇਖ ਰਹੇ ਕਿਧਰੇ ਹੋਟਲ ਯਾਰ। ਬਾਈ ਤੋਂ ਹੋਟਲ ਪਤਾ ਕਰਕੇ ਆਇਆ ਸੀਗਾ ਔਰ ਹੋਟਲ ਕੋਈ ਦਿਖ ਨਹੀਂ ਰਿਹਾ। ਮੈਂ ਕਾਫੀ ਆ ਗਿਆ ਇੱਧਰ। ਇੱਕ ਬਾਰਿਸ਼ ਵੀ ਹੋ ਰਹੀ ਹੈ ਨਾ, ਲੁਧਿਆਣੇ ਸ਼ਹਿਰ 'ਚ ਵੀ ਚੰਗੀ ਬਾਰਿਸ਼ ਹੋ ਰਹੀ ਆ। ਬਾਰਿਸ਼ ਦੇ ਵਿੱਚ ਹੋਟਲ ਲੱਭਣਾ ਬੜਾ ਔਖਾ। ਗੱਡੀ ਕਾਫੀ ਅੱਗੇ ਖੜੀ ਆ। ਬਾਰਿਸ਼। ਫਰੈਂਡ ਆ ਮੁੰਡਾ ਆਪਣਾ, ਯਾਰ ਦੋਸਤ, ਜਿਹਦੇ ਨਾਲ ਲੁਧਿਆਣੇ ਆਇਆ, ਉਹ ਕਿਸੇ ਜ਼ਰੂਰੀ ਕੋਈ ਡੈਥ ਹੋ ਗਈ, ਡੈਥ 'ਚ ਆਏ ਆ ਉਹ। ਇਸ ਕਰਕੇ ਚਲੋ ਉਹਨਾਂ ਨੂੰ ਕਹਿੰਦੇ ਚੰਗੇ ਵੀ ਨਹੀਂ ਲੱਗਦੇ ਆਪਾਂ। ਲੋ ਜੀ, ਦਾਲ ਮੱਖਣੀ ਤੇ ਰੋਟੀ।
ਆਪਣੇ ਵਾਲੇ ਜਾਨਵਰ ਕਿਆ ਕੰਮ ਕਰਾਂ, ਘੰਟਿਆਂ ਬੱਧੀ ਕੰਮ ਕਰਕੇ ਫਿਰ ਰੈਸਟ ਪਾਣਾ।
ਪਾਣੀ ਕੇ ਹਾਲਾਤ, ਓ ਹੋ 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 ਹੋ।
ਵਧਾਈਆਂ ਵੀਰ ਤੈਨੂੰ।
Thank you, thank you, thank you.
ਕਿੰਨੇ ਦਾ ਲਿਆ ਵੀਰ ਕਵਰ?
ਹਾਂ, ਕਵਰ ਇਹ ਲੈਣਾ ਪੈਣਾ, ਮੋਬਾਈਲ ਦਾ ਪੁਰਾਣਾ ਹੀ ਆ।
ਮੈਂ ਪਹਿਲਾਂ ਤਾਂ ਨਵਾਂ ਲੱਗਦਾ।
ਕਿਆ ਲੈਣਾ, ਮੈਂ ਸਮਝ ਨਹੀਂ ਆ ਰਹੀ ਕਿਆ ਲੈਣਾ।
ਮੈਂਗੋ ਪੀਣਾ ਅੱਜ?
ਹਾਂ, ਮੈਂ ਕਿਤੇ
ਹੋਰ ਕੁਛ ਨਮਕੀਨ ਵਗੈਰਾ ਲੈਣੀ ਕੋਈ? ਨਹੀਂ।
ਨਾ ਬਈ।
ਪੂਰੀ ਮਾਰਕੀਟ ਬੰਦ ਹੋ ਗਈ। ਆਪਣਾ ਹੀ ਟਾਈਮ ਆ ਥੋੜ੍ਹਾ ਲੇਟ, ਦੁਕਾਨ ਬੰਦ ਕਰਨ ਦਾ ਟਾਈਮ ਦਸ ਵਜੇ ਦਾ, ਦਸ, ਸਵਾ ਦਸ, ਸਾਢੇ ਨੌ ਤੋਂ ਬਾਅਦ ਤਕਰੀਬਨ ਦੁਕਾਨ ਬੰਦ ਕਰਨ ਦਾ ਟਾਈਮ ਹੋ ਜਾਂਦਾ। ਬਾਕੀ ਪੂਰੀ ਮਾਰਕੀਟ ਬੰਦ ਹੋ ਗਈ, ਸਾਰੀ ਦੁਕਾਨਾਂ ਬੰਦ ਹੋ ਗਈ, ਸਿਰਫ ਆਪਣੀ ਸ਼ੋਪ ਇਸ ਟਾਈਮ ਖੁੱਲ੍ਹੀ ਆ, ਜਿਹਨੂੰ ਕਿ ਆਪਾਂ ਵੀ ਹੁਣ ਬੰਦ ਕਰਨ ਲੱਗੇ ਹਾਂ, ਟਾਈਮ ਹੋ ਗਿਆ ਨਾ। Time. Good night. Hello, good boy. ਸਤਿ ਸ਼੍ਰੀ ਅਕਾਲ, ਕੈਸੇ ਹੋ?
ਠੀਕ ਹੂੰ।
ਓਕੇ।
ਬਿਸਕੁਟ ਖਾਣਾ ਮੈਨੂੰ।
ਬਿਸਕੁਟ ਖਾਣਾ?
ਭੁੱਖ ਲੱਗਾ।
ਭੁੱਖ ਲੱਗ ਰਹੀ? ਰੋਟੀ ਖਾਓ, ਭੁੱਖ ਲੱਗ ਰਹੀ।
ਆ ਗਿਆ ਬਿਸਕੁਟ।
ਹੂੰ।
ਬਿਸਕੁਟ।
ਫੇਰ ਹੀ ਖਾ ਲੈ ਪੁੱਤ। ਹੂੰ।
का नहीं, लालच का असर है। चुटकी बजाते ही लखपति करोड़पति बनने की लालसा जब इंसान के सर पे सवार हो जाती है तो उसका अंजाम फिर नुकसान ही होता है।
बिल्कुल सही कहा बापूजी आपने। लालच से कमाया हुआ पैसा इंसान के हाथ से फिसल जाता है, लेकिन मेहनत से कमाया हुआ पैसा इंसान के पास लंबे समय तक रहता है।
हम्म।
आपकी ये बात मैंने बरसों से गांठ बांध के रखी है बापूजी।
मैंने भी माँ की एक बात गांठ बांध के रखी है।
बराबर।
ये बराबर वाली।